ਕਰਨਲ ਜਸਜੀਤ ਸਿੰਘ ਗਿੱਲ, ਉਹ ਵਾਤਾਵਰਣ ਔਰ ਹੋਰ ਪੰਜਾਬ ਸੰਬੰਧੀ ਜਿਹੜੇ ਮਸਲੇ ਨੇ ਸਮੇਂ-ਸਮੇਂ ਤੇ ਚੁੱਕਦੇ ਰਹਿੰਦੇ ਨੇ। ਮੁੱਖ ਮੰਤਰੀ ਨੂੰ, ਸਰਕਾਰ ਦੇ ਅਫਸਰਾਂ ਨੂੰ, ਮੰਤਰੀਆਂ ਨੂੰ ਉਹ ਚਿੱਠੀਆਂ ਵੀ ਲਿਖਦੇ ਰਹਿੰਦੇ ਨੇ। ਸੁਣਦੇ ਹਾਂ ਕਿ ਜੋ ਅੱਜ ਦਾ ਵਿਸ਼ਾ ਵਾ, ਇਹਦੇ ਉੱਪਰ ਕਰਨਲ ਜਸਜੀਤ ਗਿੱਲ ਦਾ ਕੀ ਕਹਿਣਾ। ਕਰਨਲ ਗਿੱਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਰੋਤਿਆਂ ਨੂੰ ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ।
ਸਰ, ਇਹ ਜਿਹੜਾ ਅੱਜ ਮੁੱਦਾ ਇਹਨਾਂ ਨੇ ਕੱਲ ਐਮਐਲਏ ਆਪਣੇ ਮਨਪ੍ਰੀਤ ਇਆਲੀ ਨੇ ਚੱਕਿਆ ਸੀ ਬੁੱਢੇ ਦਰਿਆ ਦਾ, ਤੇ ਸਪੀਕਰ ਸਾਹਿਬ ਉਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਕਮੇਟੀ ਦੇ ਮੈਂਬਰ ਹੋ, ਤੁਸੀਂ ਉਹਦੇ ਥਰੂ ਆਓ, ਵੀ ਉਹਨਾਂ ਦੀ ਰਿਕਮੈਂਡੇਸ਼ਨ ਕਰੋ। ਮੈਂ ਹੈਰਾਨ ਸੀ ਵੀ ਇਆਲੀ ਸਾਹਿਬ ਨੇ ਅੱਗੋਂ ਇਹ ਨਹੀਂ ਕਿਹਾ ਵੀ ਮੈਂ ਕਮੇਟੀ ਜੇ ਚੱਕਿਆ ਹੁੰਦਾ ਤਾਂ ਆਹ ਮਾਮਲਾ ਮੈਂ ਅੱਜ ਵਿਧਾਨ ਸਭਾ 'ਚ ਓਪਨਲੀ ਨਾ ਚੱਕਦਾ, ਵੀ ਜੇ ਕੋਈ ਕੋਈ ਕਸ਼ਟ ਨਿਵਾਰਨ ਹੋ ਰਿਹਾ ਹੁੰਦਾ। ਦੇਖੋ, ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਬੋਲ ਰਿਹਾ ਵੀ ਤੁਹਾਡਾ ਪਾਣੀ ਪੀਣ ਯੋਗ ਨਹੀਂ, ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਬੋਲ ਰਿਹਾ ਵੀ ਤੁਹਾਡਾ ਪਾਣੀ ਐਗਰੀਕਲਚਰ ਯੋਗ ਨਹੀਂ, ਤੇ ਇਸ ਵੇਲੇ ਪਾਣੀ ਦੀ ਐਮਰਜੈਂਸੀ ਹੈ। ਢਾਈ ਕਰੋੜ ਬੰਦਿਆਂ ਨੂੰ ਆਪਾਂ ਕੈਂਸਰ ਵੰਡ ਰਹੇ ਹਾਂ ਰਾਜਸਥਾਨ ਤੇ ਸਾਊਥ ਪੰਜਾਬ ਦੇ ਵਿੱਚ। ਜਿਹੜੀ ਇੰਡਸਟਰੀ ਹੈ, ਜੇ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਆ, ਇਹ ਕਹਿੰਦੇ ਨਹਾਉਣਾ ਮੈਂ ਇਸ ਪਾਣੀ 'ਚ, ਇਹ ਆ ਨਾ ਜਾਣ ਕਿਤੇ ਨਹਾਣ, ਕਿਉਂਕਿ ਇਹਦੀ ਜਿਹੜੀ ਪੀਐਚ ਹੈ ਇਹ ਦੋ ਜਾਂ ਢਾਈ ਹੈ ਤੇ ਸਕਿਨ ਗਲ ਸਕਦੀ ਹੈ। ਤੇ ਉਹ ਜਿਵੇਂ ਬਾਬਾ ਜੀ ਨੇ ਇੱਕ ਮਾਡਲ ਬਣਾਇਆ ਹੋਇਆ, ਬਾਬਾ ਸੀਚੇਵਾਲ ਨੇ ਆਪਣਾ ਪਾਣੀ ਵਾਲਾ ਪਿੰਡਾਂ ਵਾਲਾ, ਉਹਦੇ 'ਚ ਨਾ ਜਿਹੜੀ ਵੀ ਜਿਹੜੇ 'ਚ ਵੀ ਫੀਕਲ ਮੈਟਰ ਜਾਂਦਾ ਨੀ, ਲੈਟਰਿਨ ਜਾਂਦੀ ਹੈ, ਜਦੋਂ ਤੱਕ ਉਹਦਾ ਕਲੋਰੀ ਕਲੋਰੀਨੇਸ਼ਨ ਨਹੀਂ ਕਰਦੇ, ਉਹਦਾ ਈ ਕੋਲੀ ਨਹੀਂ ਮਰ ਸਕਦਾ। ਉਹ ਖੇਤਾਂ ਨੂੰ ਤਾਂ ਲੱਗ ਸਕਦਾ ਪਾਣੀ ਉਹ, ਲੇਕਿਨ ਬੰਦਾ ਪੀ ਨਹੀਂ ਸਕਦਾ। ਇਹਨਾਂ ਨੇ ਮੇਰੇ ਖਿਆਲ ਗਲਾਸ ਪੀਤਾ ਸੀ ਤੇ ਸਿੱਧੇ ਇਹ ਅਪੋਲੋ ਹਸਪੀਟਲ ਗਏ ਸੀ ਤੇ ਆਪਾਂ ਨੂੰ ਆਪਾਂ ਨੂੰ ਆਪਣੀ ਕਾਰਗੁਜ਼ਾਰੀ ਬਾਰੇ ਜਿਹੜੀ ਨੌਲੇਜ ਹੈ, ਉਹ ਇਹਨਾਂ ਨੂੰ ਚਾਹੀਦਾ ਵੀ ਐਮਰਜੈਂਸੀ ਡਿਕਲੇਅਰ ਕਰਨ।
ਜੀ।
ਅੱਜ ਮੇਰੇ ਖਿਆਲ ਇਹਨਾਂ ਨੇ ਜਿਹੜੇ ਕਾਲਾ ਪਾਣੀ ਮੋਰਚਾ ਦੇ ਕੁਝ ਕਾਰਕੁਨ, ਜਿਹੜੇ ਮੁੰਡੇ ਐਕਟਿਵਿਸਟ ਹੈ, ਉਹਨਾਂ ਨੂੰ ਡਿਟੇਨ ਕੀਤਾ, ਉਹ ਪ੍ਰੋਟੈਸਟ ਕਰਨ ਆ ਰਹੇ ਸੀ। ਸਰਦਾਰ ਜਸਕੀਰਤ ਸਿੰਘ, ਅਮਿਤ ਮਾਨ, ਲਖਨ ਸਿਧਾਣਾ, ਇਹ ਕੁਲਦੀਪ ਸਿੰਘ ਖਹਿਰਾ ਔਰ ਭੁਪਿੰਦਰ ਸਿੰਘ ਵਗੈਰਾ। ਤਾਂ ਇਹ ਸਰਕਾਰ ਨੇ ਆਪਣੀ ਬੇੜੀਆਂ 'ਚ ਆਪ ਨਹੀਂ ਵੱਟੇ ਪਾਣੇ ਚਾਹੀਦੇ। ਲੋਕਾਂ ਦੀ ਆਵਾਜ਼ ਹੈ। ਤੁਸੀਂ ਬਾਨਵੇਂ ਤਰਾਨਵੇਂ ਬੰਦੇ ਹੋ ਗਏ, ਦੋ ਤੁਸੀਂ ਹੋਰ ਕਰ ਲੈਣੇ ਆ। ਬਾਬੂਸ਼ਾਹੀ ਡਾਟ ਕਾਮ ਤੇ ਕਹਿ ਰਹੇ ਵੀ ਦੋ ਬੰਦੇ ਹੋਰ ਪੱਟਣੇ ਇਹਨਾਂ ਨੇ ਐਮਐਲਏ। ਇਹਦਾ ਮਤਲਬ ਆਪਾਂ ਇਲੈਕਸ਼ਨਾਂ ਕਿਉਂ ਵੇਟ ਕਰ ਰਹੇ ਆ? ਪੰਚਾਇਤਾਂ ਦੀਆਂ, ਐਮਸੀ ਦੀਆਂ, ਜਿਮਨੀ ਚੋਣਾਂ। ਤੁਹਾਡੇ ਕੋਲ ਇੰਨੀ ਤਾਕਤ ਹੈ, ਕੰਮ ਕਰਕੇ ਵਿਖਾਓ ਨਾ।
ਸ਼ੋਰ।
ਕੰਮ ਕਰਕੇ ਵਿਖਾਓ, ਲੋਕਾਂ ਨੇ ਆਪਣੇ ਤੁਹਾਨੂੰ ਵਾਪਸ ਲੈ ਆਉਣਾ। ਤੇ ਸੈਸ਼ਨ ਜਿੰਨੇ ਛੋਟੇ ਕਹਿੰਦੇ ਹੁੰਦੇ ਸੀ, ਉਹਨਾਂ ਤੋਂ ਵੀ ਮਿੰਨੀ ਕਰਤੇ।
ਹੂੰ ਹੂੰ
ਇਹ ਸਾਰੇ ਰੌਲਾ ਪਾਉਂਦੇ ਸੀ, ਆਵਾਜ਼ ਨਹੀਂ ਚੱਕੀ ਜਾਂਦੀ। ਐਮਐਲਏ ਦਾ ਕੰਮ ਕੀ ਹੈ? ਦੇਖੋ, ਇਹਨਾਂ ਦਾ ਕੰਮ ਤਨਖਾਹ ਤੇ ਕਾਰਾਂ 'ਚ ਬਹਿ ਕੇ ਟੂੰ ਟੂੰ ਕਰਨਾ ਨਹੀਂ ਹੈ।
ਹੂੰ
ਇਹਨਾਂ ਦਾ ਕੰਮ ਹੈ ਲੋਕਾਂ ਦੇ ਮਸਲੇ ਚੱਕਣਾ ਜਾ ਕੇ। ਮਸਲੇ ਚੱਕਣ ਲਈ ਬਾਨਵੇਂ ਤਰਾਨਵੇਂ ਬੰਦਿਆਂ ਨੂੰ ਜੇ ਦਸ ਮਿੰਟ ਵੀ ਅੱਜ ਉਹ ਬਾਜਵਾ ਸਾਹਿਬ ਮੇਰੇ ਕੱਲ ਬੋਲ ਰਹੇ ਸੀ ਵੀ ਇੰਨੇ ਗਿਆਰਾਂ ਸੌ ਸੱਤਰ ਮਿੰਟ ਲੱਗਣੇ ਵੀ ਦਸ ਦਸ ਆਪਾਂ ਸਾਰਿਆਂ ਨੂੰ ਦੇਈਏ। ਤਾਂ ਇਹ ਜਿਹੜੀਆਂ ਮਤਲਬ ਇੱਕ ਸੌ ਸਤਾਰਾਂ ਦੇ ਹਿਸਾਬ ਨਾਲ ਕਹਿ ਰਹੇ ਸੀ, ਇਹ ਬੜੀ ਵੱਡੀ ਤਰਾਸਦੀ ਹੈ ਕਿ ਜਿਹੜੀ ਪਾਰਟੀ ਇਸ ਵਾਅਦਿਆਂ ਤੇ ਆਵੇ। ਦੇਖੋ, ਲੋਕ ਇਹਨਾਂ ਨੂੰ ਸਵਾਲ ਪੁੱਛਦੇ ਆ ਨਾ, ਇਹਨਾਂ ਦੇ ਐਮਐਲਏ ਸਵਾਲ ਪੁੱਛ ਰਹੇ ਆ। ਅਸੀਂ ਸਵਾਲ ਪੁੱਛਣ ਸਿਖਾਇਆ ਪਹਿਲਾਂ ਲੋਕਾਂ ਨੂੰ ਵੀ ਜਿਹੜੇ ਇਹ ਜਿਹੜੇ ਐਮਐਲਏ ਨੇ, ਪੋਲੀਟੀਕਲ ਲੀਡਰ ਨੇ, ਇਹ ਤੁਹਾਡੇ ਨੌਕਰ ਨੇ, ਇਹ ਇਹ ਸਾਡਾ ਆਮ ਪਾਰਟੀ ਦਾ ਜਿਹੜਾ ਪੂਰਾ ਸੈਸ਼ਨ ਹੁੰਦਾ ਸੀ, ਇਹ ਹੁੰਦਾ ਸੀ ਵੀ ਤੁਸੀਂ ਇਹ ਤੁਹਾਡੇ ਨੌਕਰ ਨੇ, ਇਹਨਾਂ ਕੋਲ ਕੰਮ ਲੈਣਾ ਆਪਾਂ। ਤੇ ਹੁਣ ਲੋਕ ਸਵਾਲ ਪੁੱਛਦੇ ਨੇ, ਇਹਨਾਂ ਦੇ ਐਮਐਲਏ ਪੁੱਛ ਰਹੇ, ਇਹਨਾਂ ਕੋਲ ਜਵਾਬ ਨਹੀਂ ਹੈ। ਤੇ ਕਾਰਨ ਕੀ ਹੈ, ਖੜੋਤ ਕਿਉਂ ਆਈ ਹੈ? ਦੇਖੋ, ਕਰਪਸ਼ਨ, ਐਂਟੀ ਕਰਪਸ਼ਨ ਹੋਣਾ ਬਹੁਤ ਵੱਡੀ ਗੱਲ ਹੈ, ਛੇ ਸੌ ਸਤਾਹਠ ਬੰਦੇ ਫੜਨਾ। ਪਰ ਮੈਨੂੰ ਇੱਕ ਦੱਸ ਦੇਣ ਵੀ ਪੋਲਿਊਸ਼ਨ ਕੰਟਰੋਲ ਬੋਰਡ 'ਚ ਇਹਨਾਂ ਨੇ ਕੋਈ ਬੰਦਾ ਫੜਿਆ? ਕਿਉਂਕਿ ਇੰਡਸਟਰੀ ਜਿਹੜੀ ਹੈ ਉਹ ਛੁਪੀ ਛਪਾਈ ਕਰਦੀ ਹੈ, ਉਹਨਾਂ ਦਾ ਕੰਮ ਖੜ ਜਾਏਗਾ। ਤੇ ਪੋਲਿਊਸ਼ਨ ਕੰਟਰੋਲ ਬੋਰਡ ਜੇ ਪੰਜਾਹ ਪਰਸੈਂਟ ਕਹਿੰਦੇ ਬੰਦੇ ਲਾਗੂ ਹੈ, ਅੱਜ ਤਾਈਂ ਕਿਸੇ ਚੇਅਰਮੈਨ ਨੇ ਪੋਲਿਊਸ਼ਨ ਕੰਟਰੋਲ ਬੋਰਡ ਦੇ, ਬੜੇ ਕਹਿੰਦੇ ਓਨੈਸਟ ਨੇ, ਜਿਹੜਾ ਕੰਮ ਨਾ ਕਰਨਾ, ਆਪਣੇ ਲੈਵਲ ਤੇ ਜਾ ਕੇ ਛਾਪੇ ਨਾ ਮਾਰਨਾ, ਆਪਣੇ ਅਧਿਕਾਰੀਆਂ ਦੇ ਉੱਤੇ ਕੰਟਰੋਲ ਨਾ ਕਰਨਾ ਵੀ ਇੱਕ ਤਰ੍ਹਾਂ ਦੀ ਬੜੀ ਵੱਡੀ ਕਰਪਸ਼ਨ ਹੈ।
Sure.
Inefficiency, inaction is also. ਤੋਂ ਮੈਂ ਇੱਕ ਵਾਰਨਿੰਗ ਦੇ ਰਿਹਾ ਇਹ ਤੁਹਾਡੇ ਪ੍ਰੋਗਰਾਮ 'ਚ ਵੀ ਪ- ਜਿਹੜੀ ਪੰਜਾਬ ਦੀ ਐਮਰਜੈਂਸੀ ਹੈ ਪਾਣੀ ਦੀ, ਇਹਨੂੰ ਅਣਗੌਲਿਆ ਨਾ ਕਰੋ। ਸਾਰੇ ਮੁੱਦੇ, ਕਲੀਨਿਕ, ਪੜ੍ਹਾਈਆਂ, ਐਮੀਨੈਂਸ ਸਕੂਲ, ਆਮ ਆਦਮੀ ਕਲੀਨਿਕ ਤਾਂ ਚੱਲਣਗੇ ਜੇ ਬੰਦੇ ਜਿਉਂਦੇ ਰਹਿਣਗੇ। ਜੇ ਬੰਦੇ ਹੀ ਮਰ ਗਏ ਤਾਂ ਕਿਹਨੂੰ ਤੁਸੀਂ ਸੜਕਾਂ ਤੇ ਚੜਾਓਗੇ?
ਬਿਲਕੁਲ ਠੀਕ।
ਤੇ ਕਿਹਦੇ ਨਾਲ ਤੁਸੀਂ ਕਲੀਨਿਕ 'ਚ ਲੈ ਕੇ ਆਓਗੇ?
ਮਿਹਰਬਾਨੀ।
ਇੱਕ ਐਮਰਜੈਂਸੀ ਡਿਕਲੇਅਰਡ ਹੈ ਇਸ ਵੇਲੇ।
ਮਿਹਰਬਾਨੀ।
Thank you ਜੀ।
Thank you.